ਅੰਮ੍ਰਿਤਸਰ ਜੇਲ੍ਹ ਤੋਂ ਵਾਪਿਸ ਆਉਂਦੇ ਹੀ ਇਸ ਨੌਜਵਾਨ ਨੇ ਫਿਰ ਕਰਤਾ ਕਾਂਡ, ਚੜ੍ਹਿਆ ਥਾਣਾ ਸਦਰ ਦੀ ਪੁਲਿਸ ਅੜਿੱਕੇ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਇਹ 21 ਜੂਨ 2025 ਨੂੰ ਸ਼ਾਮ ਕਰੀਬ 4-5 ਦਾ ਟਾਈਮ ਸੀਗਾ। ਇਹ ਦੋ ਮੋਟਰਸਾਈਕਲ ਸਵਾਰ ਇਹ ਚਲਾ ਰਿਹਾ ਸੀ ਔਰ ਇਹਨਾਂ ਪਿੱਛੇ ਬੈਠਾ ਸੀ ਵਿਸ਼ਾਲ ਸ਼ਾਲੂ। ਇਹਨਾਂ ਨੇ ਉੱਥੋਂ ਇੱਕ ਸਰੋਜ ਬਾਲਾ ਕੋਲੋਂ ਜਬਰਨ ਇੱਕ ਪਰਸ ਖੋਇਆ ਵਾ। ਖੋ ਕੇ ਤੇ ਲੈ ਕੇ ਵਿੱਚ ਪਰਸ ਵਿੱਚ ਮੋਬਾਈਲ ਸੀਗੀ, ਜਿਹਦੇ ਨਾਲ ਦੀ ਸੀਸੀ ਫੁਟੇਜ ਕਢਾਈ ਗਈ ਔਰ ਅਸੀਂ ਆਪਣੇ ਮਾਹਰਾਂ ਕੋਲੋਂ ਉਹਦੀ ਮਦਦ ਲੈ ਕੇ ਫਿਰ ਆਪਾਂ ਇਹਨਾਂ ਦਾ ਜਿਹੜਾ ਫੋਨ ਸੀਗਾ, ਜਿਹੜਾ ਸਾਡੀ ਬਰਾਮਦ ਕੀਤਾ ਇਹਦੇ ਕੋਲ, ਆਪਾਂ ਫੋਨ ਦੇ ਜ਼ਰੀਏ ਇਹਨੂੰ ਦੀ ਟਰੈਕ ਤੇ ਲਵਾ ਕੇ ਇਹਦੇ ਵਿਊਜ਼ ਹਾਸਲ ਕੀਤੇ ਨੇ। ਜੋ ਇਹਨਾਂ ਨਾਕਲਾਂ ਦੀ ਲੋਕੇਸ਼ਨ ਬੋਲੀ, ਨਾਕਲਾ ਫਿਰ ਖਾਸ ਮੁਖਬਰ ਦੇ ਥਾਂ ਤੇ ਆਪਾਂ ਗਏ ਹਾਂ, ਉੱਥੋਂ ਇਹ ਭੱਜ ਕੇ ਅੰਮ੍ਰਿਤਸਰ ਵੇਚਣ ਆਇਆ ਸੀਗਾ, ਜਿਹਨੂੰ ਬਾਈਪਾਸ ਚੌਂਕ ਮਜੀਠਾ ਰੋਡ ਤੋਂ ਆਪਾਂ ਨੇ ਗ੍ਰਿਫਤਾਰ ਕੀਤਾ, ਜਿਹਦੇ ਕੋਲ ਚੋਰੀ ਦੇ ਬਰਾਮਦ ਕੀਤਾ। ਔਰ ਦੂਜੇ ਦੋਸ਼ੀ ਵਿਸ਼ਾਲ ਵਿਸ਼ਾਲੂ ਨਾਕਲਾਂ ਦੀ ਭਾਲ ਜਾਰੀ ਹੈ। ਜਿਸ ਤਰ੍ਹਾਂ ਕੋਈ ਸਾਹਮਣੇ ਇਨਫੋਰਮੇਸ਼ਨ ਆਏਗੀ, ਤੁਹਾਨੂੰ ਦਿੱਤੀ ਜਾਏਗੀ।
ਸਰ, ਇਹਨਾਂ ਦੇ ਬੈਕਗ੍ਰਾਉਂਡ ਕੀ ਹੈ ਜੀ?
ਬੈਕਗ੍ਰਾਉਂਡ ਇਹ ਪਹਿਲੇ ਵੀ ਇੱਥੇ ਕੇਸ ਚੱਲਦਾ ਹੈ ਖੋਹ ਦਾ।
ਅੱਛਾ ਜੀ।
ਇਹਨਾਂ ਦੇ ਬੈਕਗ੍ਰਾਉਂਡ ਇਹੀ ਹੈ ਕਿ ਇਹ ਖੋਹਾਂ ਕਰਦੇ ਨੇ। ਇਲਾਕੇ 'ਚ ਬੜੀ ਇਹਨਾਂ ਦੀ ਦਹਿਸ਼ਤ ਸੀ, ਜਿਹਨਾਂ ਦੇ ਕਰਕੇ ਇਹਨਾਂ ਨਿਗਰਾਨੀ ਕਰਕੇ ਇਹਨਾਂ ਨੂੰ ਬਰਾਮਦ ਕੀਤਾ ਗਿਆ। ਜੋ ਕਾਨੂੰਨੀ ਕਾਰਵਾਈ ਬਣਦੀ ਹੈ, ਇਹਨਾਂ ਦੇ ਖਿਲਾਫ ਕੀਤੀ ਜਾਏਗੀ।
ਸਰ, ਕੀ ਸਮੇਂ ਥਾਣਾ ਸਦਰ ਦੀ ਪੁਲਿਸ ਪਹਿਲਾਂ ਵੀ ਬੜੇ ਵਧੀਆ ਕਾਮਯਾਬੀ ਹਾਸਲ ਕਰਦੀ ਤੇ ਹੁਣ ਵੀ ਬੜੀ ਵਧੀਆ ਕਾਮਯਾਬੀ ਹਾਸਲ ਕਰੀ ਹੈ। ਕੁਛ ਹੀ ਦਿਨਾਂ ਦੇ ਵਿੱਚ ਇਹ ਬੰਦਿਆਂ ਨੂੰ ਟਰੇਸ ਕੀਤਾ ਜੀ।
ਇਹ ਤਕਰੀਬਨ ਕੋਈ 6-7 ਦਿਨ 'ਚ ਆਪਾਂ ਟ੍ਰੇਸ ਕਰ ਲਿਆ ਸੀ ਇਹਨਾਂ ਨੂੰ।
ਸਰ, ਹੋਰ ਵੀ ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਜੋ ਵੀ ਹੈਗਾ ਆਪਾਂ ਜੋ ਦੋ proper process according to law, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜੋ ਸਾਨੂੰ ਹੁਕਮ ਮਿਲਿਆ ਵਾ, ਜੋ ਮਿਲਿਆ ਉਹਦੇ ਮੁਤਾਬਕ ਆਪਾਂ ਟਰੈਕ ਲਾਈ, ਸਾਡੀ ਟੀਮਾਂ ਛੱਡੀਆਂ ਹੋਈਆਂ ਨੇ, ਉਹ ਟੀਮਾਂ ਆਪਣੇ ਵਰਕ ਕਰ ਰਹੀਆਂ। ਜਦੋਂ ਇਨਫੋਰਮੇਸ਼ਨ ਮਿਲਦੀ ਹੈ ਜਾਂ ਟਰੈਕ ਹੋਇਆ ਮੋਬਾਈਲ ਮਿਲ ਜਾਂਦਾ ਵਾ, ਤਾਂ ਉਹਦੇ ਫਿਰ ਰੇਡ ਕਰਕੇ ਉਹਨੂੰ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਇਹਨਾਂ ਖਿਲਾਫ ਕੀਤੀ ਜਾਂਦੀ ਹੈ।
ਸਰ, ਪਹਿਲੇ ਇਸ ਜਿਹੜਾ ਨੌਜਵਾਨ ਦਾ ਨਾਮ ਕੀ ਤੇ ਪਹਿਲੇ ਇਹ ਕਿਸ ਚੀਜ਼ ਦਾ ਪਰਚਾ ਹੈਗਾ ਜੀ ਇਸ ਬੰਦੇ ਦਾ?
ਪਹਿਲੇ ਵੀ ਖੋਹ ਦਾ ਪਰਚਾ ਹੈ ਤੇ ਉਹ 13 ਤਰੀਕ ਨੂੰ, 13 ਜੂਨ ਨੂੰ ਬਾਹਰ ਆਇਆ ਹੈ। ਇਹ ਰਾਹੁਲ ਹੈ।
ਅੱਛਾ, ਪਹਿਲੇ ਜੇਲ੍ਹ 'ਚ ਹੈਗਾ ਸੀ?
ਰਾਹੁਲ ਇਸ ਚਿਕਨੀ ਨਾਂ ਇਹਦਾ। ਇਹ ਰਾਹੁਲ ਚਿਕਨੀ, ਪੁੱਤਰ ਰਣਜੀਤ ਸਿੰਘ, ਵਾਸੀ ਨਾਗ ਕਲਾਂ ਵੱਡੇ, ਮਜੀਠਾ ਰੋਡ।
ਇਹਦਾ ਰਾਹੁਲ ਚਿਕਨੀ ਨਾਮ ਹੈ? ਸਰ, ਇਹਦਾ ਪਰਿਵਾਰ 'ਚੋਂ ਕੌਣ ਹੈ, ਮਤਲਬ ਕੀ ਬੈਕਗ੍ਰਾਉਂਡ ਹੈ ਪਰਿਵਾਰ 'ਚ ਮੈਂਬਰ?
ਪਰਿਵਾਰ 'ਚ ਇੱਕ ਇਹਦੀ ਭੈਣ ਹੈ, ਇੱਕ ਇਹਦੀ ਮਾਂ ਹੈ ਤੇ ਬਾਪ ਆ। ਉਹ ਵੀ ਆਏ ਸੀ, ਉਹ ਕਹਿੰਦੇ ਅਸੀਂ ਖੁਦ ਬੜੇ ਪਰੇਸ਼ਾਨ ਹੈ, ਨਸ਼ਾ ਕਰਦਾ, ਉਹ ਨਸ਼ੇ ਤੋੜ ਵਿੱਚ ਆ ਕੇ ਇਹੋ ਜਿਹੇ ਕੰਮ ਕਰਦਾ, ਜਿਹਦੇ ਨਾਲ ਘਰ ਦੀ ਕਹਿੰਦਾ ਬੜੀ ਬਦਨਾਮੀ ਹੋ ਰਹੀ ਹੈ। 13 ਤਰੀਕ ਜੂਨ ਨੂੰ ਇਹਨੂੰ ਬਾਹਰ ਇਹਨਾਂ ਨੇ ਜ਼ਮਾਨਤ ਕਰਾਈ ਸੀ ਤੇ ਹੁਣ ਫਿਰ ਕਹਿੰਦੇ ਅਸੀਂ ਇਹਦੇ ਪਿੱਛੇ ਨਹੀਂ ਆਉਣਾ।
ਸਰ, ਇਹ ਕੁਝ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ? ਜਿਹੜਾ ਕੋਈ ਵੇਚਦਾ, ਜੇ ਜਿਹਨੂੰ ਵੇਚਦੇ, ਕੋਈ ਪਤਾ ਲੱਗਾ ਕਿ ਕਿਹਨੂੰ ਵੇਚਦੇ ਸੀ?
ਅਸੀਂ ਫੋਨ ਇਹਦੇ ਕੋਲ ਫੜਿਆ ਵਾ, ਇਹ ਜਿਹੜਾ ਫੋਨ ਫੜਿਆ ਆਪਾਂ ਇਹਦੇ ਕੋਲ ਬਰਾਮਦ ਕੀਤਾ ਵਾ ਔਰ ਦੂਜੇ ਦੀ ਵਿਸ਼ਾਲ ਸ਼ਾਲੂ ਦੀ ਭਾਲ ਜਾਰੀ ਹੈ।
ਅੱਛਾ।
ਉਹਦੇ ਕੋਲ ਮੋਟਰਸਾਈਕਲ ਤੇ ਪੈਸੇ ਔਰ ਪਰਸ ਦੀ ਇਨਵੈਸਟੀਗੇਸ਼ਨ ਕੀਤੀ ਜਾਊ। ਜਦੋਂ ਆਪਾਂ ਨੂੰ ਸਾਡੇ ਕੋਲ ਰੇਂਜ 'ਚ ਆ ਗਿਆ, ਉਹ 'ਚ ਆਪਣੀ ਟੀਮਾਂ ਚ ਲੱਗੀਆਂ, ਉਹਦੇ ਤੋਂ ਉਹਨੂੰ ਫੜ ਅਰੈਸਟ ਕਰਕੇ ਮਾਨਯੋਗ ਅਫਸਰਾਂ ਕੋਲ ਪੇਸ਼ ਕਰਕੇ ਜੋ ਬਣਦੀ ਸਜ਼ਾ ਦਿੱਤੀ ਜਾਏਗੀ।
ਸਰ, ਪਤਾ ਲੱਗਾ ਨਸ਼ਾ ਕਿੱਥੋਂ ਲਿਆਂਦਾ ਸੀ ਜਿਹੜਾ ਵੇਚ ਨਸ਼ੇ ਦਾ ਆਦੀ ਸੀ? ਕੋਈ ਪਤਾ ਲੱਗਾ, ਕੋਈ ਭਾਈ ਪੁੱਛ ਗਿੱਛ ਕੋਈ ਸਾਹਮਣੇ ਆਇਆ ਕੋਈ?
ਇਹ ਪੁੱਛ ਕੇ ਇਹੀ ਸਾਹਮਣੇ ਆਇਆ ਕਿ ਇਹ ਡਰੱਗਿਸਟ ਲੈਂਦੇ ਸੀ ਔਰ ਇਹਨਾਂ ਨੇ ਪਰਚੀ ਬਣਾਈ ਹੋਈ ਹੈ ਮਜੀਠਾ ਰੋਡ ਹਸਪੀਟਲ ਤੋਂ, ਇਹ ਨਸ਼ਾ ਛੁਡਾਊ ਕੇਂਦਰ ਚ ਲੈਂਦੇ ਸੀ, ਉਹਦਾ ਹੀ ਨਸ਼ਾ ਕਰਦੇ ਨੇ।
ਠੀਕ।
ਉਹਦਾ ਨਸ਼ਾ ਜਦੋਂ ਉਹਨੂੰ ਟੋਟ ਆ ਜਾਂਦੀ ਹੈ।
ਹੁਣ ਸਰ, ਤੁਹਾਡੇ ਵੱਲੋਂ ਕੋਰਟ 'ਚ ਪੇਸ਼ ਕਰਾਇਆ ਜਾਏਗਾ?
ਹੁਣ ਇਹਨੂੰ ਮਾਨਯੋਗ ਕੋਰਟ 'ਚ ਪੇਸ਼ ਕੀਤਾ ਜਾਏਗਾ, ਰਿਮਾਂਡ ਲੈ ਕੇ ਜਿਸ ਜਨ ਬਣਦੀ ਕਾਰਵਾਈ ਕੀਤੀ ਜਾਏ, ਜੁਡੀਸ਼ੀਅਲ ਵੀ ਭੇਜਿਆ ਜਾ ਸਕਦਾ ਵਾ।
ਸਰ, ਥਾਣਾ ਸਦਰ ਨੂੰ ਹਮੇਸ਼ਾ ਹੀ ਬੜੀ ਸਫਲਤਾ, ਕੁਛ ਹੀ ਦਿਨਾਂ ਦੇ ਵਿੱਚ ਕਾਫੀ ਲੰਬੇ ਇਹਨਾਂ ਨੇ ਪਰਚੇ ਜਿਹੜੇ ਸੀ ਹੋਰ ਵੀ ਕਾਮਯਾਬੀ ਹਾਸਲ ਕੀਤੀ ਥਾਣਾ ਸਦਰ ਦੀ ਪੁਲਿਸ।
ਠੀਕ ਸਰ, thank you. ਤੁਹਾਡੀ ਦਬੰਗ ਵੀਡੀਓ, ਦਬੰਗ ਟਾਈਮ ਕੱਢ ਕੇ ਤੁਸੀਂ ਪ੍ਰੈਸ ਸਾਡੇ ਕੋਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।